1964 ਦਾ ਜਿਹੜਾ ਸਾਕਾ ਉਹਦੇ ਨਾਲ ਮੈਂ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਧੰਨ ਕਲਗੀਧਰ ਪਾਤਸ਼ਾਹ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਨੇ 9 ਸਾਲ ਖਾਲਸੇ ਦੀ ਪਰਖ ਕੀਤੀ 1699 ਚ ਸਤਿਗੁਰ ਜੀ ਨੇ ਖਾਲਸਾ ਪੰਥ ਪੰਜ ਪਿਆਰਿਆਂ ਦੇ ਰੂਪ ਵਿੱਚ ਸਥਾਪਨਾ ਕੀਤੀ ਤੇ 1708 ਸਤਿਗੁਰ ਜੀ ਨੇ ਗੁਰਤਾ ਗੱਦੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਾਰਕਿਸ ਕੀਤੀ ਇਹ 9 ਸਾਲ ਦੇ ਸਮੇਂ ਦੇ ਵਿੱਚ ਜਿਸ ਵੇਲੇ ਸਤਗੁਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਸੰਪੂਰਤਾ ਦੰਦਵਾ ਸਾਹਿਬ ਦੀ ਧਰਤੀ ਤੇ ਕੀਤੀ ਉਸ ਵੇਲੇ ਦੇ ਦੋ ਮਹਾਨ ਲਖਾਰੀ ਅਮਰ ਸ਼ਹੀਦ ਜਿਨ੍ਹਾਂ ਨੂੰ ਬਹੁਤ ਵੱਡਾ ਸਤਗੁਰ ਜੀ ਨੇ ਮਾਣ ਦਿੱਤਾ ਜਿਹੜੇ ਸਤਗੁਰ ਜੀ ਦੇ ਪ੍ਰਾਣਾ ਤੋਂ ਵੀ ਜ਼ਿਆਦਾ ਪਿਆਰੇ ਸਨ ਅਮਰ ਸ਼ਹੀਦ ਭਾਈ ਮਨੀ ਸਿੰਘ ਜੀ ਅਮਰ ਸ਼ਹੀਦ ਧੰਤਨ ਬਾਬਾ ਦੀਪ ਸਿੰਘ ਜੀ ਉਨਾ ਦੋਹਾਂ ਸਰੀਰਾਂ ਨੂੰ ਸਤਿਗੁਰੂ ਜੀ ਨੇ ਆਦੇਸ਼ ਕੀਤਾ ਕਿ ਤੁਸੀਂ ਇਹ ਜਿਹੜਾ ਸੋਮਾ ਪਵਿੱਤਰ ਗੁਰਬਾਣੀ ਦਾ ਕਫਾ ਚੀਤਨ ਦੇ ਰੂਪ ਦੇ ਵਿੱਚ ਤੇ ਗੁਰੂ ਘਰਾਂ ਦੀ ਮਰਿਆਦਾ ਜਿਹੜੀ ਆ ਉਹਦੇ ਤੇ ਤੁਸੀਂ ਪਹਿਰਾ ਦੇਣਾ ਤੇ ਯਾਦ ਕਰੋ ਸਤਿਗੁਰੂ ਜੀ ਨੇ 1708 ਦੇ ਵਿੱਚ ਗੁਰਤਾ ਗੱਦੀ ਵਾਛੇ ਜ ਕੀਤੀ ਤੇ ਪੰਥ ਕਾਲ ਸੇ ਨੂੰ ਉਦੇਸ਼ ਕੀਤਾ ਕਿ ਯਾਦ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਹਾਡੀ 11ਵੀਂ ਜੋਤ ਅਗਵਾਈ ਕਰਨਗੇ ਇਹਦੀ ਇੱਕ ਮਰਿਆਦਾ ਵੀ ਖਾਲਸਾ ਪੰਥ ਨੇ ਘੜੀ ਜਿਨ੍ਹਾਂ ਵਿੱਚ ਸਰਮੌਰ ਧੰਤਨ ਬਾਬਾ ਦੀਪ ਸਿੰਘ ਜੀ ਤੇ ਅਮਰ ਸ਼ਹੀਦ ਪਾਈ ਮਨੀ ਸਿੰਘ ਜੀ ਸੀ ਕਿਉਂਕਿ ਜਿੱਲੇ ਸਾਧਗੁਰੂ ਜੀ ਪ੍ਰਕਾਸ਼ਮਾਨ ਹੁੰਦੇ ਆ ਜਿਸ ਵੇਲੇ ਖੰਡੇ ਵਾਲੇ ਨਿਸ਼ਾਨ ਸਾਹਿਬ ਝੁੰਦੇ ਆ ਇਹ ਦੁਨੀਆ ਨੂੰ ਪਤਾ ਲੱਗਦਾ ਕਿ ਇਹ ਸਰਬਸਾਂਝਾ ਸਥਾਨ ਆ ਇੱਥੇ ਕੋਈ ਵੀ ਗਵੀ ਗਿਆਨ ਗੁਰਬਾ ਇਹ ਕੋਈ ਵੀ ਵਿਖਿਆਰ ਆ ਜਿਹੜਾ ਇੱਥੇ ਆ ਸਕਦਾ ਪਰ ਇਹਦੀ ਮਰਿਆਦਾ ਆਪਣੀਆਂ ਇੱਥੇ ਕੋਈ ਕਿਸੇ ਨੂੰ ਬੈਨ ਨਹੀਂ ਜਿਹੜੇ ਮਰਜੀ ਧਰਮ ਤੇ ਫਿਰਕੇ ਦਾ ਉਹ ਇੱਥੇ ਆ ਕੇ ਗੁਰੂ ਚਰਨਾਂ ਦੇ ਵਿੱਚ ਨਾਮ ਸਕਾਰ ਕਰ ਸਕਦਾ ਕੀਰਤਨ ਕਥਾ ਸੁਣ ਸਕਦਾ ਇੱਥੇ ਪੰਗਤ ਤੇ ਸੰਗਤ ਦੀ ਸਾਂਝ ਕਰ ਸਕਦਾ ਇੱਥੇ ਪਵਿੱਤਰ ਸੋਵਰਾਂ ਦੇ ਵਿੱਚ ਅਸ਼ਨਾਨ ਕਰ ਸਕਦਾ ਪਰ ਇਹ ਜਿਸ ਨੇ ਮਰਿਆਦਾ ਦਾ ਕੋਈ ਉਲੰਘਣ ਕਰਦਾ ਉਸ ਵੇਲੇ ਖਾਲਸਾ ਪੰਥ ਵੀ ਤਤਪਰ ਵੀ ਹੋ ਜਾਂਦਾ ਤੇ ਸਮਾ ਚੇਤੇ ਕਰੋ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਐਸੇ ਸਥਾਨ ਤੇ ਆ ਕੇ ਉਹ ਕੌਤੋ ਕੀਤੇ ਜਿਹੜੇ ਕਦੇ ਅਜ ਤੱਕ ਦੁਨੀਆ ਵਿੱਚ ਨਾ ਹੋਏ ਤੇ ਨਾ ਹੋਣੇ ਆ ਸੀਸ ਨੂੰ ਆਪਣੇ ਹੱਥ ਤੇ ਰੱਖ ਕੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਆ ਕੇ ਆਪਣੀ ਸ਼ਹੀਦੀ ਪਾਈ ਭਾਈ ਮਨੀ ਸਿੰਘ ਜੀ ਨੇ ਵੀ ਬੰਦ-ਬੰਦ ਕਟਵਾ ਲਿਆ ਇਹ ਆ ਅਨੋਖੇ ਸ਼ਹੀਦ ਜਿਨ੍ਹਾਂ ਦੇ ਹਿੱਸੇ ਸਤਗੁਰੂ ਜੀ ਦੀ ਬਖਾਰਬੰਦ ਦੀ ਰਸਨਾ ਤੇ ਇਹਨਾਂ ਦੀ ਕਲਮ ਇੱਕ ਜਿੱਡਾ ਬਲ ਗੁਰੂ ਸਾਹਿਬ ਜੀ ਨੇ ਬਖਸ਼ ਕੀਤਾ ਸੀ ਆਪਣਾ ਅਧਿਆਤਮਕਤਾ ਦਾ ਮਾਰਗ ਇਹਨਾਂ ਦੋਹਾਂ ਪਵਿੱਤਰ ਰੂਹਾਂ ਦੇ ਵਿੱਚ ਸਤਗੁਰੂ ਜੀ ਨੇ ਬਖਸ਼ਿਸ਼ ਕੀਤਾ ਸੀ ਤੇ ਜਦੋਂ ਕਦੋਂ ਵੀ ਫੇ ਗੁਰੂ ਮਰਿਆਦਾ ਦੀ ਰੰਗਣਾ ਹੁੰਦੀ ਆ 1964 ਦੇ ਵਿੱਚ ਉਥੋਂ ਦੇ ਸਿੱਖ ਜੇਲੇ ਸੱਚਖੰਡ ਵਾਸੀ ਸੰਤ ਬਾਬਾ ਸੰਤ ਸਿਪਾਹੀ ਬਾਬਾ ਹਰਪ੍ਰਜਨ ਸਿੰਘ ਜੀ ਕੋਲ ਆ ਕੇ ਫਰਿਆਦ ਕੀਤੀ ਕਿ ਉਥੇ ਮਹੰਤ ਜਿਹੜੇ ਆ ਉਥੇ ਬਹੁਤ ਵੱਡੀਆਂ ਮਨਮਤਾ ਕਰ ਰਹੇ ਆ ਤੇ ਬਾਬਾ ਜੀ ਨੇ ਜੋੜ ਮੇਲਾ ਹੋਲੇ ਦਾ ਮਨਾਉਣ ਤੋਂ ਬਾਅਦ ਖਾਲਸਾ ਪੰਥ ਦੇ ਨਿਹੰਗ ਸਿੰਘਾਂ ਦੀ ਆਪਣੀ ਜਥੇਬੰਦੀ ਨੂੰ ਇਕੱਠੇ ਕਰਕੇ ਇਹ ਹਦੇਸ਼ ਕੀਤਾ ਕਿ ਆਪਾਂ ਉਸ ਪਵਿੱਤਰ ਪੌਂਟਾ ਸਾਹਿਬ ਦੀ ਧਰਤੀ ਤੇ ਜਾਣਾ ਜਿੱਥੇ ਸਿਰ ਵੀ ਲੱਗ ਸਕਦੇ ਆ ਜੇ ਕਿਸੇ ਨੇ ਆਉਣਾ ਤਾਂ ਆ ਜਾਓ ਜਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਲਕੀਰ ਵਾਈ ਸੀ ਨਾ ਭਜੇ ਨਹੀਂ ਟੈਂਟ ਆਪਣੀਆਂ ਸਿਰ ਦੇ ਕੇ ਆਇਓ ਤੇ ਬਾਬਾ ਜੀ ਨੇ ਵੀ ਐਵੇਂ ਸੱਤ ਪਹਿਰਾ ਕੀਤਾ ਉਹ ਵੇ ਸਰੀਰ ਚਲਿਓ ਜਿਹੜੇ ਸਿਰ ਦੇਣ ਨੂੰ ਤਿਆਰ ਆ ਤੇ ਉੱਥੇ ਜਾ ਕੇ ਉਸ ਪਵਿੱਤਰ ਧਰਤੀ ਦੇ ਉੱਤੇ 22 ਮਈ 1964 ਨੂੰ ਝਗੜਾ ਕੀ ਸੀ ਝਗੜਾ ਕੋਈ ਵੀ ਨਹੀਂ ਸੀ ਕਿਉਂਕਿ ਕੋਈ ਪਾਂਸ ਅਕਾਲੀ ਤਰਨਤਾਰਨ ਦਾਲ ਮਿਸਲ ਸ਼ਹੀਦਾਂ ਹਰੀਆਂ ਬੇਲਾਂ ਨੇ ਉੱਥੇ ਕਬਜ਼ਾ ਨਹੀਂ ਸੀ ਕਰਨ ਉਹਦਾ ਜਿਹੜੀ ਗੁਰੂਪੰਥ ਖਾਲਸੇ ਦੀ ਮਰਿਆਦਾ ਆ ਉਹਦਾ ਜਿਹਲੇ ਅਲੰਘਣ ਹੋਵੇ ਉਸ ਅਲੰਘਣ ਨੂੰ ਤੇ ਗੁਰਮਤ ਦੀ ਉਸ ਪਵਿੱਤਰ ਰੋਸ਼ਨੀ ਨੂੰ ਉੱਥੇ ਬਹਾਲ ਕਰਨ ਦਾ ਸੰਕਲਪ ਸੀ ਪਰ ਮਹਾਂਤ ਨੂੰ ਉਸ ਵੇਲੇ ਬੜਾ ਨਾਜ ਸੀ ਆਪਣੀਆਂ ਤਾਕਤਾਂ ਤੇ ਤੇ ਮੈਂ ਕਈ ਵਾਰੀ ਕਹਿੰਨਾ ਕਾਂਗਰਸ ਜਮਾਤ ਜਿਹਨੂੰ ਆਜ਼ਾਦ ਭਾਰਤ ਦੀ ਇਥੇ ਬਾਂਗ ਡੋਰ ਸੰਭਾਲੀ ਸੀ ਉਹਨਾਂ ਨੇ ਉੱਥੇ ਫਿਰ ਡਿਪਟੀ ਕਮਿਸ਼ਨਰ ਐਸਐਸਪੀ ਨੇ ਉਸ ਪਵਿੱਤਰ ਗੁਰਦੁਆਰਿਆਂ ਦੇ ਉੱਤੇ ਜਾ ਕੇ ਹਮਲਾ ਕੀਤਾ ਹਮਲਾ ਨਹੀਂ ਕੀਤਾ 11 ਸਿੰਘ ਅੰਦਰ ਦਰਬਾਰ ਸਾਹਿਬ ਦੇ ਵਿੱਚ ਸਤਿਗੁਰੂ ਜੀ ਪ੍ਰਕਾਸ਼ਮਾਨ ਅਖੰਡ ਪਾਠਾਂ ਦੀ ਲੜੀ ਚੱਲ ਰਹੀ ਸੀ ਨਾਲ ਜੱਪਦੀ ਸਾਹਿਬ ਚੱਲ ਰਹੇ ਸੀ ਉੱਥੇ ਲਗਭਗ 15 ਸਰੀਰ ਬਾਬਾ ਜੀ ਦੇ ਦੱਸਣ ਮੁਤਾਬਕ 11 ਮੌਕੇ ਤੇ ਸ਼ਹੀਦ ਹੋ ਗਏ ਤਿੰਨ ਸਰੀਰ ਜਿਹੜੇ ਸੀ ਜਿਨ੍ਹਾਂ ਵਿੱਚ ਸੰਤ ਬਾਬਾ ਨਿਹਾਲ ਸਿੰਘ ਜੀ ਹਰਿਆ ਬੇਲਾਂ ਵਾਲੇ ਤੇ ਦੱਸਦੇ ਆ ਕਿ ਜਿਸ ਵੇਲੇ ਲੰਮਾ ਸਮਾਂ ਹੋ ਗਿਆ ਕਿਉਂਕਿ ਅਕਸਰ ਸਰੀਰਿਆ ਲਹੂ ਦੇ ਵਿੱਚ ਖੂਨ ਦੇ ਵਿੱਚੋਂ ਲਹੂ ਜਿਹੜਾ ਸਰੀਰ ਤੋਂ ਨਿਕਲ ਜਾਂਦਾ ਤੇ ਜਲੇ ਚਾਕੇ ਸਾਰੀਆਂ ਡੈੱਡ ਬਾਡੀਜ਼ ਨੂੰ ਲਜਾ ਰਹੇ ਸੀ ਟਰੱਕ ਦੇ ਵਿੱਚ ਤੇ ਉਹਨਾਂ ਦੇ ਵਿੱਚ ਸਤਬਾਬਾ ਨਿਹਾਲ ਸਿੰਘ ਜੀ ਵੀ ਜਿੰਦਾ ਸ਼ਹੀਦ ਪੰਥ ਰੋਧਨ ਉਹ ਵੀ ਵਿੱਚ ਸਗੇ ਕਿਉਂਕਿ ਸੈਕ ਰਹੇ ਹੁੰਦਾ ਫਿਰ ਕਈ ਵਾਰੀ ਬਹੋਚੀ ਦਾ ਆਲਮ ਹੋ ਜਾਂਦਾ ਪਰ ਮੈਂ ਵਧਾਈ ਦਿਨਾ ਪੁੰਟਾ ਸਾਹਿਬ ਦੇ ਉਹਨਾਂ ਲੋਕਾਂ ਨੂੰ ਉਹਨਾਂ ਨੇ ਜਿਹੜੇ ਕੋਠਿਆਂ ਦੇ ਚੜ ਚੜ ਕੇ ਦੇਖਿਆ ਕਿ ਕੁਝ ਸਰੀਰ ਵਿੱਚ ਸੈਕ ਰਹੇ ਆ ਮੋਰੇ ਇਕੱਠੇ ਹੋ ਕੇ ਟਕਾਂ ਨੂੰ ਮਰੇ ਘੇਰਾ ਪਾ ਲਿਆ ਕਿ ਪਹਿਲਾਂ ਸਾਨੂੰ ਸਾਰੇ ਸਰੀਰਾਂ ਦੀ ਸੁਨਾਖਤ ਕਰਾਓ ਉਥੋਂ ਫਿਰ ਇਹਨਾਂ ਨੂੰ ਲੈ ਕੇ ਉਥੇ ਹਸਪਤਾਲ ਵਿੱਚ ਦਾਖਲ ਕੀਤਾ ਗਿਆ ਲਗਾਤਾਰ 5.5 6 ਮਹੀਨੇ ਸੰਤ ਬਾਬਾ ਨਿਹਾਲ ਸਿੰਘ ਜੀ ਹਰਿਆ ਬੇਲਾ ਜੇਰੇ ਇਲਾਜ ਰਹੇ ਉਸ ਤੋਂ ਬਾਅਦ ਫਿਰ ਮੁੜ ਜੇਲ ਵੀ ਲੰਬਾ ਅਰਸਾ ਕੱਟਣੀ ਪਈ ਕੇਸ ਵੀ ਚੱਲੇ ਉਹ ਕੇਸ ਕੰਮ ਦੇ ਕੇਸ ਸੀ ਉਹ ਕੋਈ ਨਿੱਚ ਦੇ ਕੇਸ ਨਹੀਂ ਸੀ ਉਹ ਗੁਰੂ ਪੰਥ ਗੁਰੂ ਖਾਲਸੇ ਦੀ ਜਿਹੜੀ ਮਰਿਆਦਾ ਉਹਨੂੰ ਬਹਾਲ ਕਰਾਉਣ ਦਾ ਸੰਕਲਪ ਸੀ ਸੋ ਵੀਰੋਂ ਉਥੇ ਪੰਥ ਖਾਲਸੇ ਨੇ ਫਿਰ ਮੋਰਜਾ ਵੀ ਆਪਣਾ ਲਾਇਆ ਅੱਜ ਅਸੀਂ ਕਈ ਵਾਰੀ ਗੁਰੇਜ ਕਰਦੇ ਆ ਇਹ ਖਾਲਸੇ ਪੰਥ ਨੂੰ ਸਤਿਗੁਰ ਜੀ ਨੇ ਤਾਂ ਐਵੇਂ ਹੀ ਬਚਿਆ ਉਹਨਾਂ ਸਰੀਰਾਂ ਨੂੰ ਅੱਜ ਵੀ ਤਾਂ ਸਤਿਗੁਰ ਜੀ ਦੇ ਰਿਹਾ ਇਹ ਜੋ ਕਾਰਨ ਹੈ ਕਿ ਜਿੱਥੇ ਵੀ ਕਿਤੇ ਬੇਹਰਮਤੀ ਕਰਨ ਦਾ ਕੋਈ ਯਤਨ ਕਰਦਾ ਪੰਥ ਖਾਲਸਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਉੱਥੇ ਪ੍ਰਗਟ ਹੋ ਜਾਂਦਾ ਥੋ ਉੱਥੇ ਜਾ ਕੇ ਉਸ ਵੇਲੇ ਦੇ ਸ਼ੋਮਣੀ ਕਮੇਟੀ ਦੇ ਪ੍ਰਧਾਨ ਜਿਵੇਂ ਸਿੰਘ ਸਾਹਿਬ ਨੇ ਦੱਸਿਆ ਅਕਾਲੀ ਦਲ ਦੇ ਪ੍ਰਧਾਨ ਦਿੱਲੀ ਕਮੇਟੀ ਤੋਂ ਉਧਰੋਂ ਵੀ ਉਹਦੇ ਕਮੇਟੀ ਦਾ ਨਹੀਂ ਸੀ ਬਣੀ ਸਰਕਾਰ ਦਾ ਸਾਰੇ ਲੀਡਰ ਸਹਿਬਾਨਾਂ ਨੇ ਆ ਕੇ ਉਥੇ ਆਪਣਾ ਯੋਗਦਾਨ ਪਾਇਆ ਤੇ ਬਾਬਾ ਜੀ ਕੱਲ ਵੀ ਜਿਹੜੇ ਪੌਂਡਾ ਸਾਹਿਬ ਦੀ ਉਸ ਪਵਿੱਤਰ ਧਰਤੀ ਦੇ ਜ਼ਿਕਰ ਕਰ ਰਹੇ ਸੀ ਉਸ ਬ੍ਰਹਮ ਗਿਆਨੀ ਮਹਾਪੁਰਸ਼ ਦਾ ਜੇਹ ਬ੍ਰਹਮ ਗਿਆਨੀ ਮਹਾਪੁਰਸ਼ ਉਹ ਸੰਸਥਾ ਜਿਹਦੀ ਅਗਵਾਈ ਤਨਤਨ ਬਾਬਾ ਦੀਪ ਸਿੰਘ ਜੀ ਤੇ ਤਨਤਨ ਭਾਈ ਮਨੀ ਸਿੰਘ ਜੀ ਕਰਦੇ ਆ ਸ਼ੰਤ ਬਾਬਾ ਗਰਵਚਨ ਸਿੰਘ ਜੀ ਖਾਉ ਸਾਹ ਪਿੰਡਰਾਵਾਲੇ ਤੇ ਬਾਬਾ ਜੀ ਦੱਸਦੇ ਸੀ ਕਿ ਪੌਂਦੀ ਵਾਲੂ ਹੋ ਕੇ ਫਿਰ ਪਵਿੱਤਰ ਗਰਬਾਣੀ ਗਾਇਨ ਕਰਕੇ ਅਰਦਾਸ ਕੀਤੀ ਪਵਿੱਤਰ ਆਪਣੇ ਨੇਤਰਾਂ ਦੇ ਵਿੱਚੋਂ ਜਲ ਵੀ ਤਰਬ ਗਿਆ ਇਹੋ ਹੀ ਮਹਾਪੁਰਸ਼ ਦੀ ਬ੍ਰਹਮ ਗਿਆਨ ਦੀ ਅਵਸਥਾ ਹੁੰਦੀ ਆ ਉਹਨਾਂ ਦੋ ਉਹਨਾਂ ਨੇ ਪਵਿੱਤਰ ਜਲ ਦੇ ਤੇ ਰੁਕਿਆ ਨੇ ਇਹਨਾਂ ਮਹਾਪੁਰਖਾਂ ਨੂੰ ਹੋਰ ਤਕੜੇ ਕੀਤਾ ਜਿਹਰੇ ਇਲਾਜ ਵੀ ਰਹੇ ਪਰ ਰਾਂਚਕ ਮਾਤਰ ਵੀ ਦੁੱਖ ਨਹੀਂ ਮਹਿਸੂਸ ਕੀਤਾ ਅੱਜ ਵੀ ਇੱਕ ਗੋਲੀ ਸਰੀਰ ਦੇ ਵਿੱਚ ਉਹ ਵਿੱਚ ਹੀ ਆ ਕਿਉਂਕਿ ਜੇ ਕੱਢੀ ਜਾਵੇ ਤੇ ਬਾਬਾ ਜੀ ਦੀ ਸਿਹਤ ਨੂੰ ਨੁਕਸਾਨ ਹੋ ਸਕਦਾ ਤੇ ਮੈਂ ਕਈ ਵਾਰੀ ਕਹਿਣਾ ਹੁੰਨਾ ਵੀ ਬਾਬਾ ਜੀ ਇਹਨਾਂ ਤੋਂ ਕਿਵੇਂ ਚੱਲਿਆ ਜਾਂਦਾ ਤੇ ਕਹਿੰਦੇ ਵੀ ਦੁੱਖ ਵਾਲ ਨੂੰ ਕਦੇ ਧਿਆਨ ਹੀ ਨਹੀਂ ਦਿੱਤਾ ਜੇ ਪੈਰ 'ਚ ਕੰਡਾ ਲੱਗਾ ਹੋਵੇ ਮਨੁੱਖ ਜਿੰਨਾ ਚਿਰ ਨਿਕਲਣਾ ਜਾਵੇ ਦੰਦਾਂ ਦੇ ਵਿੱਚ ਕੋਈ ਆਣ ਦਾ ਦਾਣਾ ਫਸ ਜਾਏ ਬੰਦਾ ਯਤਨ ਕਰਦਾ ਰਸਨਾ ਜੀ ਬਨੂੰ ਬਾਰ-ਬਾਰ ਕਰਦੀ ਪਰ ਮਹਾਪੁਰਸ਼ਾਂ ਦੇ ਵਿੱਚ ਇਹੋ ਯੋਗਤੀ ਹੁੰਦੀ ਆ ਸੰਤ ਬਾਬਾ ਹਰਭਜਨ ਸਿੰਘ ਜੀ ਜਿਨ੍ਹਾਂ ਨੇ ਇਹ ਪੰਥ ਅਕਾਲੀ ਤਰਨਤਾਲਾ ਦੇ ਹਰੀਆਂ ਬੇਲਾਂ ਦਾ ਮੁੰਡ ਬਣਿਆ ਉਹਨਾਂ ਨੇ ਯੋਗਤੀ ਇੰਨੀ ਗੁਰਤੀ ਇੰਨੀ ਦਿੱਤੀ ਸੀ ਕਿ ਸਤਿਗੁਰੂ ਜੀ ਨੂੰ ਪਤਾ ਸੀ ਬਈਨਾਂ ਕੋਲੋਂ ਮਹਾਨੇ ਸੇਵਾ ਲਈ ਜਾਣੀ ਆ ਸੋ 11 ਸਿੰਘਾਂ ਦੀ ਪਵਿੱਤਰ ਜਾਤ ਦੇ ਵਿੱਚ ਕੱਲ ਪੌਂਟਾ ਸਾਹਿਬ ਵਿਖੇ 사ਕਾ ਮਨਾਇਆ ਗਿਆ ਅੱਜ ਉਹੀ 사ਕਾ ਦੋ ਤਿੰਨ ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਈ ਵਾਰੀ ਅੰਗੋਲੀਆਂ ਗੱਲਾਂ ਰਹਿ ਜਾਂਦੀਆਂ ਕਿਉਂਕਿ ਇਹ ਵੀ ਪੰਥਕ ਸਰਕਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਮਨਾਉਣ ਦਾ ਜਿਹੜਾ ਉਹ ਫੈਸਲਾ ਐਗਜ਼ੈਕਟਿਵ ਨੇ ਕੀਤਾ ਉਹ ਅੱਜ ਆਪਾਂ ਇੱਥੇ ਮਨਾ ਰਹੇ ਹਾਂ ਕਿਉਂਕਿ 22 ਮਈ ਨੂੰ ਉਹ ਪਉਂਟਾ ਸਾਹਿਬ ਦੇ ਲੋਕ ਉੱਥੇ ਬੈਠੇ ਦੇਖਦੇ ਹੁੰਦੇ ਆ ਕਿ ਕਦ ਬਾਬਾ ਜੀ ਆਉਣ ਤੇ ਅਖੀਂ ਡਿੱਠਾ ਸਾਰਾ ਹਾਲ ਕੱਲ ਵੀ ਜਿਸ ਵੇਲੇ ਉੱਥੇ ਉਹ ਸਾਰਾ ਸਾਕਾ ਛੋਟਾ ਜਿਹਾ ਰੂਪ ਦੇ ਵਿੱਚ ਸੁਣਾਇਆ ਤੇ ਸੰਗਤਾਂ ਮਹਿਸੂਸ ਕਰਦੀਆਂ ਸੀ ਕਿ ਅੱਜ ਵੀ ਮਹਾਨਤਾ ਦੇ ਨਾਲ ਆਪਾਂ ਮੁਕਾਬਲਾ ਕਰ ਰਹੇ ਹਾਂ ਸੋ ਗੁਰੂ ਸਾਹਿਬ ਕਿਰਪਾ ਕਰ ਬਾਰਕਤਾਂ ਹੁੰਦੀਆਂ ਸ੍ਰੀ ਰਾਮੇ ਅਸੀਂ ਅਕਸਰ ਇਹ ਕਹਿੰਨਾ ਤੇ ਸੰਤ ਬਾਬਾ ਨਿਹਾਲ ਸਿੰਘ ਜੀ ਜਿਹੜੇ ਜਿੰਦਾ ਸ਼ਹੀਦ ਪੰਥ ਰਤਨ ਦਾ ਖਿਤਾਬ ਪੰਥ ਖਾਲਸੇ ਨੇ ਬਖਸ਼ ਕੀਤਾ ਐਸੇ ਇਸਤਾਨ ਦੇ ਉੱਤੇ ਅਮਰ ਸ਼ਹੀਦ 20ਵੀਂ ਸਦੀ ਦੇ ਮਹਾਨ ਸਿੱਖ ਜਿਨ੍ਹਾਂ ਨੇ ਮੇਰਾ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਰਕ ਨਾ ਜਾਏ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੋਂ ਵਰਸਾਏ ਹੋਏ ਮਹਾਪੁਰਸ਼ਾਂ ਦੇ ਨਾਲ ਕਦਮ ਨਾਲ ਕਦਮ ਲਾ ਕੇ ਕਿਉਂਕਿ ਜਿਹੜੇ ਪੁਰਾਣੇ ਸਰੀਰ ਉਹਨਾਂ ਨੂੰ ਪਤਾ ਆ ਕਦਮ ਨਾਲ ਕਦਮ ਲਾ ਕੇ ਐਸੇ ਧਰਤੀ ਦੇ ਉੱਤੇ ਕਈ ਗੁਰਮਤੇ ਹੁੰਦੇ ਰਹੇ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਅਕਸਰ ਇੱਕ ਗੱਲ ਹੋਰ ਵੀ ਕਹਿਣਾ ਹੁੰਦਾ ਕਿ ਉਹ ਸਮਾਂ ਵੀ ਚੇਤੇ ਕਰੋ ਪਾਂਥੀਆਂ ਜਥੇਬੰਦੀਆਂ ਨਮੈਂਦਾ ਜਿਨ੍ਹਾਂ ਚ ਸੋਰ ਸਿੰਘ ਵਾਲੇ ਮਹਾਪੁਰਸ਼ ਬਾਬਾ ਦਇਆ ਸਿੰਘ ਜੀ ਸੰਤ ਬਾਬਾ ਨਿਹਾਲ ਸਿੰਘ ਜੀ ਹਰਿਆ ਬੇਲਾ ਵਾਲੇ ਜਦੋਂ ਇੱਥੇ 1984 ਤੋਂ ਪਹਿਲਾ ਸਮਾਂ ਸੀ ਬੜਾ ਕੁਝ ਕੀਤਾ ਜਾਂਦਾ ਸੀ ਬੜਾ ਵਿਆਦਮੀ ਦਾ ਯਤਨ ਕੀਤਾ ਜਾਂਦਾ ਸੀ ਉਦੋਂ ਕੋਈ ਟਾਸਕ ਫੋਰਸ ਨਹੀਂ ਸੀ ਹੁੰਦੀ ਉਦੋਂ ਕੋਈ ਹੋਰ ਸਾਧਨ ਨਹੀਂ ਸੀ ਹੁੰਦੇ ਉਦੋਂ ਪੰਥ ਖਾਲਸਾ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਸਥਾਨ ਦੀ ਪਹਿਰੇਦਾਰ ਬਣ ਕੇ ਜਥੇਬੰਦੀ ਤੋਂ ਵੀ ਸੇਵਾ ਲੈਂਦਾ ਰਿਹਾ ਇਹ ਲਖਣ ਹੁੰਦੇ ਆ ਇਹੋ ਹੀ ਗੁਣ ਸਤਗੁਰ ਦੀ ਪੰਥ ਖਾਲਸੇ ਵਿੱਚ ਬਖਸ਼ਿਸ਼ ਕਰਦੇ ਆ ਕਿ ਗੁਰਦਾ ਗੱਦੀ ਤੇ ਬਰਾਜਮਾਨ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਖ ਸਾਤ ਗੁਰੂ ਕਰਕੇ ਜਾਨਣਾ ਤੇ ਕੋਈ ਵੀ ਬੰਦਾ ਜਤਨ ਕਰੇ ਬੇਹਰਮਤੀ ਦਾ ਤੇ ਫਿਰ ਉੱਥੇ ਸਾਖ ਤੋਂ ਸਾਖ ਸਜ਼ਾ ਵੀ ਦੇਣੀ ਗੁਰੂ ਸਾਹਿਬ ਕਿਰਪਾ ਕਰਨ ਮੈਂ ਕੱਲ ਵੀ ਉੱਥੇ ਵਿਚਾਰਾਂ ਦੇ ਵਿੱਚ ਇਹ ਵਿਚਾਰ ਦਿੰਦਾ ਸੀ ਕਿ ਪੰਥ ਦੇ ਵਿੱਚ ਔਕੜਾਂ ਵੀ ਬੜੀਆਂ ਆਉਂਦੀਆਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੁਰਬਾਣੀ ਦੇ ਗਿਆਤਾ ਸੰਤ ਚਬਾਹੀ ਸੰਤ ਬਾਬਾ ਨਿਹਾਲ ਸਿੰਘ ਜੀ ਹਰਿਆ ਬੇਲਾ ਤੇ ਐਡੀ ਵੱਡੀ ਕਿਰਪਾ ਸਤਿਗੁਰ ਜੀ ਨੇ ਕੀਤੀ ਦਸਮ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਦਾ ਵੀ ਸਤਿਗੁਰ ਜੀ ਨੇ ਬੜਾ ਵੱਡਾ ਅਮੋਲਕ ਖਜ਼ਾਨਾ ਇਹਨਾਂ ਨੂੰ ਵਾਕਿਫ ਕੀਤਾ ਤੇ ਜਿੱਦਾਂ ਕਰੋ ਹੁਣ ਦਾ ਹੱਦ ਨਾਲ ਚੇਤੇ ਅਸੀਂ ਛੇਤੀ ਭਲਾ ਦਿੰਨੇ ਆ ਕਿਉਂਕਿ ਦਸਮ ਗ੍ਰੰਥ ਦੀ ਉਹ ਪਵਿੱਤਰ ਗਰਵਾਣੀਆਂ ਤੇ ਅਰਦਾਸ ਤੇ ਅਮਰ ਦੀ ਵਿਧੀ ਜਿਹੜੀ ਸਤਿਗੁਰੂ ਜੀ ਨੇ ਆਪ ਪੰਥ ਖਾਲਸੇ ਨੂੰ ਬਖਸ਼ ਕੀਤੀ ਸੀ ਉਹਦੇ ਵਿੱਚ ਕਾਲਾ ਅਫਗਾਨਾ ਗਰਵਾਖ ਸਿੰਘਾ ਉਦੋਂ ਬੜਾ ਜੋਰ ਲੱਗਾ ਸੀ ਤੇ ਬੜੇ ਜੋਰ ਦੇ ਨਾਲ ਇਹ ਗੱਲ ਚੱਲ ਰਹੀ ਸੀ ਕਈ ਵਾਰੀ ਸਾਡੀਆਂ ਜਥੇਬੰਦੀਆਂ ਵੀ ਅਵੇਸਰੀਆਂ ਹੋ ਜਾਂਦੀਆਂ ਉਹਨੇ ਰੋਜ਼ ਨੇਤਾਵਰਤੀ ਕੋਈ ਨਾ ਕੋਈ ਕਟਾਖ ਕਰਨੀ ਤੇ ਮੈਨੂੰ ਯਾਦ ਉਹ ਪਵਿੱਤਰ ਧਰਤੀ ਕੈਨੇਡਾ ਦੀ ਧਰਤੀ ਦੇ ਉੱਤੇ ਫਿਰ ਉਹਨੂੰ ਚਣੌਤੀ ਤੇ ਬਗਾਰ ਦਿੱਤੀ ਗਈ ਪੇ ਤੂੰ ਆ ਜਾ ਇੱਥੇ ਤੇਰੇ ਨਾਲ ਬੈਠ ਕੇ ਵਿਚਾਰ ਕਰਾਂਗੇ ਤੇ ਬੈਠ ਕੇ ਵਿਚਾਰ ਦੀ ਸਰ ਤੇ ਹੋਊਗੀ ਕਿ ਸਾਰੀ ਇਹ ਟੇਪ ਭਰੀ ਜਾਊਗੀ ਤਾਂ ਕਿ ਪੰਥ ਖਾਲਸੇ ਨੂੰ ਸਾਰੀ ਸਰਬਣ ਵੀ ਕਰਵਾਈ ਜਾ ਸਕੇ ਉਥੇ ਪੰਥ ਰਤਨ ਜਿੰਦਾ ਸ਼ਹੀਦ ਸੰਤ ਬਾਬਾ ਨਿਹਾਲ ਸਿੰਘ ਜੀ ਉਹਨਾਂ ਦੇ ਨਾਲ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਹਰੀ ਸਿੰਘ ਜੀ ਰੰਦਾਵੇ ਵਾਲੇ ਉਧਰੋਂ ਪਿੰਡ ਸਿੱਖ ਆਏ ਜਦੋਂ ਬਾਤਾਲਾਪ ਚੱਲੀ ਜਿੱਦਾਂ ਪਹਿਲੇ ਹੁੰਦਾ ਨਾ ਵੇ ਫੌਲ ਪਲੇ ਕਰਦਾ ਜੇਲੇ ਉਹਨੇ ਆਚਾਰ ਸ਼ੁਰੂ ਕੀਤਾ ਤੇ ਬਾਬਾ ਜੀ ਨੇ ਕਿਹਾ ਕਿ ਤੁਸੀਂ ਇਹਦਾ ਬਖਿਆਨ ਕੀ ਕਰਨਾ ਤੁਹਾਨੂੰ ਤਾਂ ਆਚਾਰ ਮ ਵੀ ਸੁੱਧ ਨਹੀਂ ਆਉਂਦਾ ਤੇ ਫਿਰ ਉੱਥੋਂ ਉਹ ਹੱਥ ਖੜੇ ਕਰਕੇ ਗਿਆ ਕਿ ਬਾਬਾ ਜੀ ਅੱਜ ਤੋਂ ਬਾਅਦ ਮੈਂ ਨਹੀਂ ਬੋਲਦਾ ਇਹੋ ਮਹਾਂਪੁਰਸ਼ਾਂ ਦੀ ਨਿਸ਼ਾਨੀ ਹੁੰਦੀ ਤੇ ਉਸ ਤੋਂ ਬਾਅਦ ਫਿਰ ਉਹਨੇ ਕੋਈ ਮੁੜ ਕੇ ਹੀਹਾ ਨਹੀਂ ਕੀਤਾ ਇਹੋ ਪੰਥ ਖਾਲਸੇ ਦੀ ਨਿਸ਼ਾਨੀਆਂ ਸੋ ਸੰਤ ਬਾਬਾ ਨਿਹਾਲ ਸਿੰਘ ਜੀ ਹਰਿਆ ਮੇਲਾਂ ਵਾਲੇ ਇੱਕ ਜਥੇਬੰਦੀ ਤੁਰਦੀ ਫਿਰਦੀ ਆ ਕਿਉਂਕਿ ਤੁਰਦੀ ਫਿਰਦੀ ਜਥੇਬੰਦੀ ਉਸ ਵੇਲੇ ਸਾਡੇ ਪੰਥ ਰਤਮ ਜਥੇਦਾਰ ਗੁਰਚਾਨ ਸਿੰਘ ਜੀ ਟੌੜਾ ਉਹਨਾਂ ਵੀ ਤੁਰਦੀ ਫਿਰਦੀ ਜਥੇਬੰਦੀ ਸੀ ਉਹਨੂੰ ਤੁਰਦੀ ਫਿਰਦੀ ਕਿਉਂ ਕਹਿੰਨੇ ਆ ਇੱਕ ਬੰਦੇ ਨੇ ਗੁਰੂ ਪੰਥ ਨੂੰ ਗੁਰੂ ਗ੍ਰੰਥ ਨੂੰ ਸਮਰਪਤ ਇਹਨਾਂ ਹੋ ਜਾਣਾ ਕਿ ਮੁੜ ਕੇ ਪਛਾਣ ਦੇਖਣਾ ਨਹੀਂ ਉਹ ਫਿਰ ਚੱਲਦੀ ਫਿਰਦੀ ਜਥੇਬੰਦੀ ਬਣ ਜਾਂਦੀ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਇਸ ਜਥੇਬੰਦੀ ਦੀਆਂ ਮਹਾਨ ਕਾਲਣਾ ਉਥੇ ਪੌਂਟਾ ਸਾਹਿਬ ਤੇ ਨਹੀਂ ਐਸੇ ਸਥਾਨ ਦੇ ਵੀ ਉੱਤੇ ਸ਼੍ਰੀ ਅਕਾਲ ਤਾ ਸਭ ਨੂੰ ਸਮਰਪਿਤ ਜਦੋਂ ਵੀ ਕੋਈ ਸਮਾਗਮ ਹੁੰਦਾ ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਦੋਂ ਵੀ ਕੋਈ ਆਵਾਜ਼ ਮਾਰੀ ਜਾਂਦੀ ਆ ਉਹਨਾਂ ਵਿੱਚ ਸਭ ਤੋਂ ਮੋਹਰੇ ਸੰਤ ਬਾਬਾ ਨਿਹਾਲ ਸਿੰਘ ਜੀ ਹਰਿਆ ਬੀਲਾ ਵਾਲੇ ਆਉਂਦੇ ਆ ਸਾਰੀਆਂ ਨਿਹਾਲ ਸਿੰਘ ਜਥੇਬੰਦੀਆਂ ਪੰਥ ਖਾਲਸੇ ਦੀਆਂ ਸਾਰੀਆਂ ਸਤਿਕਾਰਯੋਗ ਜਥੇਬੰਦੀਆਂ ਜਿਨ੍ਹਾਂ ਦੇ ਵਿੱਚ ਪੰਥ ਬੀਦੀਚੰਦ ਬਾਬਾ ਬੀਦੀਚੰਦ ਜੀ ਉਹ ਸੁਰ ਸਿੰਘ ਵਾਲੇ ਬੁੱਢਾ ਦਲ ਤਰਨਾ ਦਲ ਸਾਰੀਆਂ ਜਥੇਬੰਦੀਆਂ ਪਰ ਉਹਨਾਂ ਸਾਰਿਆਂ ਦਾ ਮੁੱਖ ਤੌਰ ਤੇ ਬਲਾਰਾ ਸਰਦਾਰ ਕਰਪਾਲ ਸਿੰਘ ਜੀ ਬਡੂਂਗਰ ਸਾਡੇ ਇਹ ਪ੍ਰਧਾਨ ਸੀ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਤੇ ਦਮਦਮੇ ਦੀ ਧਾਰਤੀ ਤੇ ਬੈਠ ਕੇ ਫੈਸਲਾ ਕੀਤਾ ਕਿ ਜਦੋਂ ਵੀ ਕਿਸੇ ਨਿਹੰਗ ਸਿੰਘਾਂ ਵੱਲੋਂ ਬੋਲਣਾ ਹੋਵੇ ਉਦੋਂ ਸੰਤ ਬਾਬਾ ਨਿਹਾਲ ਸਿੰਘ ਜੀ ਉਹ ਉਹਨਾਂ ਦੀ ਸਾਰਿਆਂ ਦੀ ਤਰਜਮਾਨੀ ਕਰਿਆ ਕਰਨਗੇ ਸੋ ਕਈ ਵਾਰੀ ਫੇਰ ਜ਼ੋਰ ਵੀ ਲੱਗ ਜਾਂਦਾ ਉੱਥੇ ਪਾਸੇ ਨੂੰ ਕਿਉਂਕਿ ਬੰਦ ਖਾਲਸਾ ਇਹ ਇੱਕ ਸਿਸਟਮ ਹੈ ਨਾ ਇੱਕ ਪਾਸੇ ਸਿੱਧਾ ਪਾਸਾ ਤੇ ਦੂਏ ਪਾਸਾ ਪੂਠਾ ਪਾਸਾ ਕਰਨ ਵਾਲੇ ਵੀ ਪਿੱਛੇ ਹੁੰਦੇ ਪਰ ਸੱਚ ਸੱਚ ਰਹਿੰਦਾ ਸੱਚ ਧੁੰਦਲਾ ਭਾਵੇਂ ਹੋ ਜਾਏ ਪਰ ਸੱਚ ਸੱਚ ਰਹਿੰਦਾ ਇਹਦੀ ਰੋਸ਼ਨੀ ਜਿਹੜੀ ਹਮੇਸ਼ਾ ਸੱਚ ਰਹਿੰਦੀ ਆ ਸੋ ਉਹਨਾਂ ਮਹਾਨ ਪੰਡਤਾ ਸਾਹਿਬ ਦੇ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਗੋਲੀਆਂ ਦੇ ਨਾਲ ਉਸ ਪਵਿੱਤਰ ਤਖਤ ਦੇ ਉੱਤੇ ਉਸ ਪਵਿੱਤਰ ਗੁਰਦੁਆਮ ਦੇ ਉੱਤੇ ਸਾਡੇ ਭਾਵੇਂ ਪੰਜ ਤਖਤ ਸਹਿਬਾਨ ਸਤਕਾਰ ਜੋ ਗਿਆ ਪਰ ਜਿਹੜਾ ਗੁਰਮਤ ਦਾ ਖਜ਼ਾਨਾ ਜਿਨ੍ਹਾਂ ਲੰਮਾ ਸਮਾਂ ਆਨੰਦਪੁਰ ਦੀ ਧਰਤੀ ਤੋਂ ਬਾਅਦ ਸਾਡੇ 10ਵੇਂ ਪਾਤਸ਼ਾਹ ਧੰਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਪਵਿੱਤਰ ਧਰਤੀ ਤੇ ਵਾਚਿਸ ਕੀਤਾ ਉਹ ਸਾਰੇ ਦੀ ਰੱਖਿਆ ਕਰ ਲਈ ਉਥੇ ਮਹਾਨ ਮਰਿਆਦਾ ਬਹਾਲ ਕਰ ਲਈ ਉਹਨਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਤੇ ਮੈਂ ਅਕਸਰ ਕਹਿਣਾ ਹੁੰਨਾ ਜਦੋਂ ਨਿਗਾਹ ਮਾਰੋ 사ਤਗੁਰ ਜੀ ਕਿੱਡੇ ਬਖਸ਼ੰਦੇ ਆ ਜੇ ਆਪਾਂ ਮੋਤੀराम ਮਹਿਰਾ ਦੀ ਗੱਲ ਕਰੀਏ ਕੋਲੂ ਦੇ ਵਿੱਚ ਪੀੜ ਹੋਣਾ ਲੈ ਲਿਆ ਸਿੱਖ ਨਹੀਂ ਸੀ ਭਾਵੇਂ ਪਰਸੇਗਾ ਸਿੱਖ ਗੁਰੂ ਦਾ ਐਵੇਂ ਹੀ ਦੀਵਾਨ ਟੋਡਰਮਾਲ ਨੇ ਉਹ ਸਾਰਾ ਕੁਝ ਢਾ ਕੇ ਸਤਗੁਰਾਂ ਦੇ ਪਵਿੱਤਰ ਸਹਿਬਜ਼ਾਦੇ ਮਾਤਾ ਜੀ ਨੂੰ ਉਸ ਪਵਿੱਤਰ ਜੋਤ ਸਰੂਪ ਦੇ ਸੰਸਕਾਰ ਕੀਤਾ ਅੱਜ ਵੀ ਬੰਦ ਖਾਲਸੇ ਦੀ ਰਵਾਇਤ ਹੈ ਕਿ ਪੀਰ ਬੁੱਧੂ ਸਾਹਿਬ ਜਿਸ ਵੇਲੇ ਸਤਗੁਰੂ ਜੀ ਨੇ ਜੰਗਾਂ ਜੁੱਗਾਂ ਸਾਰੀਆਂ ਫਤਿਹ ਕੀਤੀਆਂ ਸਤਗੁਰੂ ਜੀ ਕੇਸਾਂ ਵਿੱਚ ਕੰਗਾ ਕਰ ਰਹੇ ਪੀਰ ਬੁੱਧੂ ਸਾਹਿਬ ਆ ਗਏ ਸਤਗੁਰੂ ਜੀ ਕਹਿੰਦੇ ਮੰਗਲਾ ਕੀ ਮੰਗਣਾ ਅੱਜ ਤੇ ਤੇ ਤੁਰਠਿਆ ਗੁਰੂ ਸਾਹਿਬ ਮੰਗਿਆ ਦੇਖੋ ਕੀ ਸਤਗੁਰੂ ਜੀ ਦੇ ਕੇਸ ਕੰਗਾ ਤੇ ਦਸਤਾਰ ਤੇ ਦੇਖੋ ਇਹ ਕਿੰਡੀ ਵੱਡੀ ਇੱਕ ਬਲਖਣ ਸੀ ਜਿਹਲੇ ਜਾ ਕੇ ਆਪਣੀ ਬੇਗਮ ਨੂੰ ਕਿਹਾ ਬੇਗਮ ਕਿਉਂਕਿ ਪੁੱਤਾਂ ਨੂੰ ਜਾਦਾ ਪਿਆਰ ਕਰਦੀ ਮਾਂ ਪੁੱਛਿਆ ਭਈ ਕਿੱਥੇ ਅੱਜ ਮੇਰੇ ਬੱਚੇ ਤੇ ਜਿਲੇ ਚੁੱਪ ਰਹੇ ਮਾਨ ਵਿੱਚ ਆਇਆ ਰੋਸ ਗਿਆ ਆਇਆ ਪਰ ਕਹਿੰਦੀ ਲੈ ਕੇ ਕੀ ਆਇਆ ਜਿਸ ਵੇਲੇ ਸਤਿਗੁਰੂ ਜੀ ਦਾ ਖਜ਼ਾਨਾ ਮੋਹਰੇ ਦਿੱਤਾ ਅੱਖਾਂ ਨੂੰ ਲਾਇਆ ਮੱਥੇ ਨੂੰ ਲਾਇਆ ਸਤਿਗੁਰੂ ਜੀ ਨੇ ਕਵਾੜ ਖੋਲ ਦਿੱਤੇ ਬਾਬਰੀ ਹੋਈ ਕਹਿੰਦੀ ਆ ਜਿਹੜੇ ਵਾਪਸ ਲਿਆ ਆ ਇਹ ਵੀ ਸ਼ਹੀਦ ਕਰਾਉਣੇ ਸੀ ਇਹ ਦਸਮ ਪਾਤਸ਼ਾਹ ਦੇ ਉਹ ਪਵਿੱਤਰ ਥਾਨ ਦੀ ਆਗਾਥਾ ਜਿੱਥੇ ਸਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਉੱਥੇ ਪ੍ਰਕਾਸ਼ ਧਾਰਿਆ ਸੀ ਜਿਨ੍ਹਾਂ ਦਾ ਜਨਮ ਉਸ ਧਰਤੀ ਤੇ ਹੋਇਆ ਸੀ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਇੱਕ ਹੋਰ ਬੇਨਤੀ ਕਰਨੀ ਆ ਕਿਉਂਕਿ ਬਾਬਾ ਜੀ ਨੇ ਹੁਣ ਉਧਰ ਸਮਾਰਟੀ ਸਾਡੇ ਸ਼੍ਰੀ ਅਕੰਠਪੁਰ ਸਾਹਿਬ ਜੀ ਦੇ ਵੀ ਭੋਗ ਚੱਲ ਰਹੇ ਉੱਥੇ ਭੋਗ ਪਾ ਕੇ ਫਿਰ ਉੱਥੇ ਛੋਟਾ ਦੀਵਾਨ ਵੀ ਸਜਣਾ ਪਰ ਮੈਂ ਇੱਕ ਸਨੇਮਰ ਬੇਨਤੀ ਕਰਨੀ ਚਾਹੁੰਦਾ ਅੱਜ ਤੋਂ 77 ਸਾਲ ਪਹਿਲਾਂ ਇਹ ਦੇਸ਼ ਆਜ਼ਾਦ ਹੋਇਆ ਸੀ ਪਰ ਇਸ ਦੇਸ਼ ਆਜ਼ਾਦ ਹੋਏ ਦੇ ਵਿੱਚ ਅੱਜ 40 ਸਾਲ ਹੋ ਗਏ ਉਸ ਵੇਲੇ ਦੀ ਕਾਂਗਰਸ ਜਮਾਤ ਨੇ ਆ ਆਹੇ ਦਿਨ ਤੋਂ ਦੀ ਦੇ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਗੁਰਪੁਰਬ ਸਗਾ ਕਿਵੇਂ ਫੌਜ ਦੇ ਹਵਾਲੇ ਕਰਕੇ ਇਸ ਪਵਿੱਤਰ ਤਾਬੀ ਨੂੰ ਲਹੂ ਲਹਾਨ ਕੀਤਾ ਲਹੂ ਲਹਾਨ ਨਹੀਂ ਕੀਤਾ ਪਵਿੱਤਰ ਸਰੋਵਰ ਜਿਹਦੇ ਵਿੱਚ ਸਿੱਖ ਅਸ਼ਨਾਣ ਕਰਕੇ ਜਿੱਥੋਂ ਚੂੜਾ ਲੈ ਕੇ ਆਪਣੇ ਆਪ ਨੂੰ ਧੰਨ ਸਮਝਦਾ ਉਹਨੂੰ ਸਾਰਾ ਲਹੂ ਲਹਾਨ ਕੀਤਾ ਤੇ ਜਿਹੜੇ ਮਰਜੀ ਵੜੇ ਸੀ ਜਿਨ੍ਹਾਂ ਵਿੱਚ ਇਹ ਸਤਗੁਰੂ ਜੀ ਨੇ ਜਜ਼ਬਾ ਭਰਿਆ ਸੀ ਕਿ ਫਿਰ ਅਸੀਂ ਹੁਣ ਇੱਥੋਂ ਐਵੇਂ ਨਹੀਂ ਜਾਣਾ ਮੁਕਾਬਲਾ ਕਰਾਂਗੇ ਸਰੀਰ ਸਾਰੇ ਧੰਤਾਂ ਦੇ ਜੋਗ ਸੀ ਪਰ ਅਮਰ ਸ਼ਹੀਦ ਜਿਨ੍ਹਾਂ ਨੇ 21ਵੀਂ ਸਦੀ ਦੇ ਮਹਾਨ ਸਿੱਖ ਜਿਨ੍ਹਾਂ ਨੇ ਪ੍ਰਤੀਗਿਆ ਕੀਤੀ ਸੀ ਅਕਾਲ ਤਖਤ ਤੇ ਕਿ ਮੈਂ ਇੱਥੋਂ ਐਵੇਂ ਨਹੀਂ ਜਾਣਾ ਪੁਰਾਣਾ ਦੀ ਹਉਤੀ ਜਾਊਂਗਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੇ ਨਾਲ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵੱਡੇ ਫਰਜ਼ੰਦ ਅਮਰ ਸ਼ਹੀਦ ਪਾਈ ਅਮਰੀਕ ਸਿੰਘ ਜੀ ਤੇ ਜਰਨੈਲ ਦੇਖੋ ਦੁਨਿਆਵੀ ਤੌਰ ਤੇ ਜਨਰਲ ਬੜਾ ਵੱਡਾ ਅਹੁਦਾ ਹੁੰਦਾ ਪਰ ਉਸ ਜਨਰਲ ਨੇ ਕਿਉਂ ਇੱਥੇ ਆ ਕੇ ਸ਼ਹੀਦੀ ਦਿੱਤੀ ਉਹਦੇ ਨਾਲ ਵੀ ਇਹਨਾਂ ਨੇ ਬੜਾ ਵੱਡਾ ਧੋਖਾ ਕੀਤਾ ਸੀ ਉਹ ਫੌਜ ਦੀ ਨੌਕਰੀ ਕਰਕੇ ਜਨਰਲ ਰਿਟਾਇਰ ਹੋ ਕੇ ਆਇਆ ਸੀ ਕੋਟ ਮਾਰਸ਼ਲ ਕੀਤੇ ਬੇਇਨਸਾਫੀਆਂ ਕੀਤੀਆਂ ਤੇ ਉਹ ਵੀ ਆਪਣੇ ਫੇਸ਼ੀ ਸ਼ਹੀਦੀ ਦਿੱਤੀ ਬਾਬਾ 18 ਸਿੰਘ ਜੀ ਸੰਤਾਂ ਦੇ ਨਾਮ ਰਿੰਦੇ ਸੀ ਸ਼ਹੀਦਿਆਂ ਬਹੁਤਿਆਂ ਹੋਰਾਂ ਨੇ ਵੀ ਤੇ ਨਾਲ ਜਿਹੜੇ ਇੱਥੇ ਗੁਰਪੁਰਬ ਮਨਾਉਣ ਆਏ ਹੋ ਸੀ ਉਹਨਾਂ ਨੂੰ ਵੀ ਇਹਨਾਂ ਨੇ ਬੜਾ ਵੱਡਾ ਦੁੱਖ ਦਿੱਤਾ ਉਹਨਾਂ ਨੂੰ ਦੁੱਖ ਨਹੀਂ ਦਿੱਤਾ ਉਹਨਾਂ ਨੂੰ ਬਿਜਲੀ ਬੰਦ ਪਾਣੀ ਬੰਦ ਹਾਜਤ ਬੰਦ ਸ਼ਹੀਦیاں ਪਾਈਆਂ ਸਾਰਿਆਂ ਨੇ ਛੋਟੇ ਬੱਚੇ ਵੀ ਨਹੀਂ ਇਹਨਾਂ ਦੇ ਬੱਚੇ ਆ ਉਹ 40 ਸਾਲ ਦੇ ਉੱਤੇ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਪੰਜ ਸਿੰਘ ਸਹਿਬਾਨਾ ਨੇ ਆਦੇਸ਼ ਵੀ ਸਿੱਖ ਕੌਮ ਨੂੰ ਕੀਤਾ ਕਿ ਆਪਣੇ ਸਾਰੇ ਗੁਰੂ ਘਰਾਂ ਦੇ ਵਿੱਚ ਆ ਤੁਸੀਂ ਦੇਖਿਆ ਮੋਰੇ ਮੁਖਦਵਾਰ ਦੇ ਪੁੰਡਾ ਸਾਹਿਬ ਦੇ ਸਾਕੇ ਦੀ ਤੇ ਨਾਲ ਅਕਾਲ ਤਖਤ ਟਹਿ ਤੇ ਦੀ ਹੋਈ ਦੀ ਤਸਵੀਰ ਸੁਸ਼ੋਭਤ ਆ ਉਹ ਸਿੱਖ ਪੰਥ ਨੂੰ ਸਮੁੱਚੇ ਨੂੰ ਉਦੇਚ ਆ ਬਾਦ ਤੋਂ ਬਾਦ ਆਪਣੇ ਗੁਰੂ ਘਰਾਂ ਦੇ ਵਿੱਚ ਉਹ ਸਾਰੇ ਵਰਤਾਰੇ ਦੀਆਂ ਫਿਲਮਾਂ ਅੰਕਿਤ ਕਰਕੇ ਪੋਸਟਰ ਲਾਏ ਜਾਣ 1 ਜੂਨ ਤੋਂ ਲੈ ਕੇ 6 ਜੂਨ ਤੱਕ ਲਗਾਤਾਰ ਇਹ ਪੰਥ ਖਾਲਸਾ ਪਵਿੱਤਰ ਗੁਰਬਾਣੀ ਗਾਇਨ ਕਰੇ ਤੇ ਫਿਰ 4 ਤੋਂ 6 ਤਰੀਕ ਤੱਕ ਉਹਦਾ ਚੇਚੇ ਤੌਰ ਤੇ ਸਾਰਾ ਇਹ ਪੰਥ ਖਾਲਸਾ ਖਾਲਸਾ ਕਾਲੀਆਂ ਦਸਤਾਰਾਂ ਸਜਾਵੇ ਬੀਬੀਆਂ ਕਾਲੀਆਂ ਝੁੱਗੀਆਂ ਦੁਪੱਟੇ ਲੈਣ ਉਹ ਇਹ ਇਸ ਕਰਕੇ ਕਿ ਜਿਹੜੇ ਸਾਡੇ ਵੀਰ ਜਿਨ੍ਹਾਂ ਨੇ 1984 ਦੇ ਸਾਕੇ ਤੋਂ ਇੰਨੇ ਪੀੜਤ ਹੋਈਆਂ ਆਦਮਾਾਂ ਉਹਨਾਂ ਨੇ ਜੇ ਕੋਈ ਸਟੈਪ ਚੱਕਿਆ ਅੱਜ 35-35 ਸਾਲ ਦੇ ਜੇਲਾਂ ਵਿੱਚ ਬੈਠੇ ਆ ਅੱਜ 28-28 29-29 ਸਾਲ ਦੇ ਜੇਲਾਂ ਵਿੱਚ ਬੈਠੇ ਆ ਅੱਜ ਬੇਇਨਸਾਫੀ ਐਡੀ ਵੱਡੀ ਆ ਕਿ 20 ਸਾਲ ਤੋਂ ਬਾਅਦ ਬਾਹਰ ਆ ਜਾਂਦੇ ਸਾਰੇ ਪਰ ਸਾਨੂੰ 35 ਸਾਲ ਵੀ ਇਨਸਾਫ ਨਹੀਂ ਮਿਲਣਾ ਇਹ ਬੇਇਨਸਾਫੀਆਂ ਪਹਿਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ ਅੱਜ ਵੀ ਮੌਕੇ ਦੀਆਂ ਸਰਕਾਰਾਂ ਇਹ ਬੇਇਨਸਾਫੀ ਕਰ ਰਹੀਆਂ ਆਪ ਫੈਸਲੇ ਕਰਕੇ ਭਾਈ ਗਵਿੰਦਰਪਾਲ ਸਿੰਘ ਭੁੱਲਰ ਭਾਈ ਗਰਦੀਪ ਸਿੰਘ ਖੜਾ ਭਾਈ ਬਲਵੰਤ ਸਿੰਘ ਜੀ ਰਾਜਵਾਨ ਜਿਨ੍ਹਾਂ ਦੀ ਨੋਟੀਫਿਕੇਸ਼ਨ ਹੋ ਗਈ ਅੱਜ ਲਾਗੂ ਨਹੀਂ ਕੀਤੀ ਸੋ ਸਾਨੂੰ ਤਾਂ ਇਨਸਾਫ ਲੈਣ ਦੇ ਵੀ ਸੰਘਰਸ਼ ਕਰਨੇ ਪੈਂਦੇ ਆ ਤੇ ਮੈਂ ਕਹਿ ਸਕਦਾ ਕਿ ਜੇ ਆਪਾਂ ਸਾਰਾ ਪੰਥ ਖਾਲਸਾ ਜੇ ਇਸ ਗੱਲ ਦਾ ਏਕਾ ਕਰ ਲੈਣ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਈਏ ਅੱਜ گاਉਂ ਦੇ ਵਿੱਚ ਬੰਡੀਆਂ ਬਹੁਤ ਵੱਡੀਆਂ-ਵੱਡੀਆਂ ਪਾਈਆਂ ਨੇ ਅੱਜ گاਉਂ ਨੂੰ ਵੰਡਣ ਦਾ ਯਤਨ ਕੀਤਾ ਜਾ ਰਿਹਾ ਗੁਰੂ ਘਰਾਂ ਦੇ ਪ੍ਰਬੰਧਾਂ ਦੇ ਵਿੱਚ ਚੇਤਾ ਕਰ ਲਓ ਮੈਂ ਲੰਮਾ ਨਹੀਂ ਬੋਲਣਾ ਕਿ ਉਥੋਂ ਤੱਕ ਹਜ਼ੂਰ ਸਾਹਿਬ ਪਟਨਾ ਸਾਹਿਬ ਦਿੱਲੀ ਹਰਿਆਣਾ ਤੇ ਹੁਣ ਪੰਜਾਬ ਇਹ ਤੁਹਾਡੇ ਧਰਮ ਦੀਆਂ ਵੱਡੀਆਂ ਜਫੇ ਬੰਦੀਆਂ ਵਿੱਚ ਸਿੱਧੀ ਦਖਲਅੰਦਾਜ਼ੀ ਆ ਹਰਿਆਣਾ ਦੇ ਵਿੱਚ ਦੇਖੋ ਅੱਜ ਐਡਮਿਨਿਸਟਰੇਟਰ ਲੱਗਾ ਆ ਦਿੱਲੀ ਦੇ ਵਿੱਚ ਪ੍ਰਧਾਨ ਦੇ ਅਧਿਕਾਰ ਖੋਲੇ ਆ ਕਿਉਂ ਖੋਏ ਗਏ ਇਸ ਕਰਕੇ ਕਿਉਂਕਿ ਸਰਕਾਰੀ ਦਸਤੰਦ ਜੀਆ ਤੇ ਸਰਕਾਰਾਂ ਧਰਮ ਨਹੀਂ ਚੱਲਣ ਦਿੰਦੀਆਂ ਸਰਕਾਰਾਂ ਆਪਣੇ ਹਿੱਤਾਂ ਦੀ ਪੂਰਤੀ ਕਰਦੀਆਂ ਤੋਂ ਇਸੇ ਕਰਕੇ ਪੰਥ ਦੀ ਦੂਜੀਆਂ ਜਮਾਤਾਂ ਵੀ ਜਿਸ ਜਿਹਨਾਂ ਨੂੰ ਅੱਜ ਟਹਿ ਟੇਰੀ ਕਰਨ ਦਾ ਬਹੁਤ ਕੋਝਾ ਯਤਨ ਕੀਤਾ ਜਾ ਰਿਹਾ ਕਿਉਂਕਿ ਜਿਸਲੇ ਕਿਸੇ ਕੌਮ ਦਾ ਨੁਕਸਾਨ ਕਰਨਾ ਹੋਵੇ ਕਹਿੰਦੇ ਉਹਦਾ ਇਤਿਹਾਸ ਕਮਜ਼ੋਰ ਕਰ ਦਿਓ ਉਹਦੀ ਜਿਹੜੀ ਜਥੇਬੰਦੀ ਉਹਨੂੰ ਕਮਜ਼ੋਰ ਕਰ ਦਿਓ ਪਰ ਇਹ ਪੰਥ ਖਾਲਸੇ ਦੀਆਂ ਜਥੇਬੰਦੀਆਂ 104 ਸਾਲ ਪਹਿਲਾਂ ਖਾਲਸੇ ਨੇ ਆਪਣੇ ਲਹੂ ਤੇ ਮਿਹਨਤ ਦੇ ਨਾਲ ਇਹਨਾਂ ਦੀ ਨੀਂਹ ਰੱਖੀ ਸੀ ਇਹਨੂੰ ਮਟਾਉਣ ਵਾਲੇ ਇਸ ਧਰਤੀ ਤੋਂ ਜਾਂਦੇ ਰਹੇ ਪਰ ਪੰਥ ਖਾਲਸਾ ਹਮੇਸ਼ਾ ਹੀ ਜਾਗਰ ਰਿਹਾ ਕਿਉਂ ਜਾਗਰ ਰਿਹਾ ਉਹਦਾ ਕੇਂਦਰੀ ਤੋਰਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਆਓ ਸਾਰੇ ਇਸ ਗੱਲ ਦਾ ਸੰਕਲਪ ਕਰੀਏ ਸਾਰਾ ਸਿੱਖ ਪੰਥ ਸਾਰੇ ਆਪਣੇ ਨਿੱਜੀ ਗੁੱਸੇ ਗਿਲੇ ਸਾਰੇ त्यागे ਕੇ ਕੇਵਲ ਤਾਂ ਕੇਵਲ ਇੱਕ ਨਿਰਣਾ ਕਰੀਏ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਈਏ ਫਿਰ ਪੰਥ ਖਾਲਸੇ ਦੇ ਜਿਹੜੇ ਆਜ਼ਾਦ ਜਿਹੜੇ ਨਿਸ਼ਾਨ ਸਾਹਿਬ ਝੁਲਦੇ ਆ ਸਾਰੀ ਦੁਨੀਆ ਇਹਨਾਂ ਦੀ ਤਾਬਿਆ ਹੋਊਗੀ ਤਾਬਿਆ ਕਹਿਣ ਤੋਂ ਭਾਵ ਕਿ ਸਾਰਿਆਂ ਦੇ ਨਾਲ ਇਨਸਾਫ ਹੋਊਗਾ ਪੰਥ ਖਾਲਸੇ ਨੇ ਤਾਂ ਸਾਡੇ ਰਹਿਤ ਮਰਿਆਦਾ ਢਾੜਨ ਵਾਲਿਆਂ ਨੇ ਕਿੱਡਾ ਵੱਡਾ ਹੀਆ ਕੀਤਾ ਉਹਨਾਂ ਨੇ ਕਿਹਾ ਸਿੱਖ ਇੱਕ ਵਾਰੀ ਅਰਦਾਸ ਕਰੇ ਸਿੱਖ ਦੋ ਵਾਰੀ ਅਰਦਾਸ ਕਰੇ ਪੰਥ ਖਾਲਸਾ ਸਮੁੱਚਾ ਅਰਦਾਸ ਕਰੇ ਨਾਨਕ ਨਾਮ ਚੜ੍ਹਦੀ ਕਲਾ ਮੇਰੇ ਬਾਣੇ ਸਰਬੱਤ ਦਾ ਭਲਾ ਪੰਥ ਖਾਲਸੇ ਨੂੰ ਇਡਾ ਤਾਨ ਵਾਖਿਸ਼ ਕੀਤਾ ਤੇ ਪੰਥ ਖਾਲਸੇ ਨੂੰ ਇਹ ਵੀ ਤਾਨ ਵਾਖਿਸ਼ ਕੀਤਾ ਪੰਜ ਪਿਆਰੇ ਚਾਰ ਫੈਲਜਾ ਦੇ ਹੱਠੀਆਂ ਜੱਪੀਆਂ ਤੱਪੀਆਂ ਤੇ ਸਿੰਘਾਂ ਸਿੰਘਣੀਆਂ ਨੇ ਧਰਮੇ ਅਸੀਸ ਦਿੱਤੇ ਤੇ ਪੰਥ ਖਾਲਸੇ ਨੂੰ ਛੱਤ ਗੁਰਜੀ ਨੇ ਉਹ ਮੈਂ ਸਮਝਦਾ ਮਹਾਨ ਸੀ ਜਿਹੜੇ ਸਾਡੇ ਇਹ ਮਰਿਆਦਾ ਦੇ ਘੜਨ ਵਾਲੇ ਸੀ ਉਹਨੇ ਸਮੁੱਚੇ ਪੰਥ ਖਾਲਸਾ ਨੂੰ ਇਸ ਲੜੀ ਦੇ ਵਿੱਚ ਸਮੋਲਿਆ ਸੋ ਮੈਂ ਅੰਤ ਦੇ ਵਿੱਚ ਜਿੱਥੇ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ ਪੂਰਨ ਮਹਾਪੁਰਖ ਬਾਣੀ ਤੇ ਬਾਣਾ ਸੰਤ ਤੇ ਸਿਪਾਹੀ ਕਿਉਂਕਿ ਬੜਾ ਹੁੰਦਾ ਸੌਖਾ ਕਹਿਣਾ ਮਹਾਪੁਰਖ ਮਹਾਪੁਰਖ ਹੁੰਦਾ ਜਿਹੜਾ ਕੇਵਲ ਤਾਂ ਕੇਵਲ ਗੁਰੂ ਸਿਧਾਂਤ ਦਾ ਪ੍ਰਣਾਇਆ ਜਿਹੜਾ ਗੁਰੂ ਪੰਥ ਨੂੰ ਸਮਰਪਤ ਆ ਗੁਰੂ ਗ੍ਰੰਥ ਨੂੰ ਸਮਰਪਤ ਆ ਦਸਮ ਪਾਤਸ਼ਾਹ ਨੇ ਪੁੱਛਿਆ ਸੀ ਸਿੱਖਾਂ ਨੇ ਸਤਗੁਰੂ ਜੀ ਕਿੱਥੋਂ ਦਰਸ਼ਨ ਕਰੀਏ ਕਹਿੰਦੇ ਮੇਰੀ ਆਤਮਾ ਗ੍ਰੰਥ ਵਿੱਚ ਮੇਰਾ ਸਰੀਰ ਪੰਥ ਦੇ ਵਿੱਚ ਇਹ ਰਵੈਤ ਅੱਜ ਵੀ ਚੱਲੀ ਆਉਂਦੀ ਆ ਸੋ ਸਤਗੁਰੂ ਜੀ ਕਿਰਪਾ ਕਰਨ ਇਹ ਮਹਾਂ ਜਥੇ ਮਦੀਨੇ 1964 ਵਿੱਚ ਇਕੱਲੇ ਨਹੀਂ ਉਹ ਤੋਂ ਬਾਅਦ ਵੀ ਕਈ ਅਨੇਕਾਂ ਸਥਾਨ ਪੰਜਾਬ ਦੇ ਵਿੱਚ ਵੀ ਆ ਜਿੱਥੇ ਮਹਾਂਤਾਂ ਦੇ ਕਾਰਜੇ ਹੁੰਦੇ ਔਰ ਆ ਫੋਡਰ ਦੇਖ ਲਓ ਹਕੀਮਪੁਰ ਦੇਖ ਲਓ ਬਹੁਤ ਸਾਰੇ ਸਥਾਨ ਉਹ ਨਿਜਲੇ ਨਹੀਂ ਗੁਰੂ ਪੰਥ ਦੀ ਖਾਲਸੇ ਦੀ ਉਹ ਰਵੈਤ ਤੇ ਮਰਿਆਦਾ ਦਾ ਉਹਨੂੰ ਉੱਥੇ ਬਹਾਲ ਕਰ ਲਈ ਸਾਰਾ ਕੁਝ ਕੀਤਾ ਮੈਂ ਧੰਨਵਾਦ ਕਰਦਾ ਸਾਡੇ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ ਜਿਹੜੇ ਪਿਛਲੇ ਸਾਲ ਵੀ ਐਤ ਕੀ ਵੀ ਉਸ ਮਹਾਨ ਸਾਕੇ ਦੀ ਵੀ ਗੁਰ ਸ਼ਬਦ ਦੀ ਵੀ ਕਥਾ ਕਰਕੇ ਤੁਹਾਨੂੰ ਨਿਹਾਲ ਕਰਕੇ ਗਏ ਆ ਅਜੀਜੇ ਤੌਰ ਤੇ ਮੇਰਾ ਵੀਰ ਧਰਮ ਪ੍ਰਚਾਰ ਕਮੇਟੀ ਦਾ ਸਾਡਾ ਮੈਂਬਰ ਜਿਹੜਾ ਦਮਦਮੀ ਤਖਾਲ ਦਾ ਬਹੁਤ ਜਿਆਰੂ ਆਗੂ ਪਾਈ ਅਜੈਬ ਸਿੰਘ ਜੀ ਅਭਿਆਸੀ ਉਹ ਵੀ ਸਾਡੇ ਵਿੱਚ ਸਯੋਗਤਿਆ ਸਕੱਤਰ ਸਹਿਬਾਨ ਸਯੋਗਤਿਆ ਬਾਬਾ ਜੀ ਦੇ ਨਾਲ ਨਿਹੰਗ ਸਿੰਘ ਫੌਜਾ ਜਿਹੜੀਆਂ ਆਈਆਂ ਉਹ ਵੀ ਸਯੋਗਤਿਆ ਸੋ ਆਪਾਂ ਹੁਣ ਅਰਦਾਸ ਤੋਂ ਬਾਅਦ ਉਧਰ ਨਾਲ ਹੀ ਥੋੜੇ ਸਥਾਨ ਤੇ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਖੰਡ ਪਾਠ ਉਹ ਤੋਂ ਬਾਅਦ ਅਰਦਾਸ ਤੇ ਥੋੜਾ ਜਿਹਾ ਸਮਾਂ ਜਿਹੜਾ ਆ ਉਹ ਦੀਵਾਨ ਵੀ ਚਲਣਾ ਮੈਨੂੰ ਇੱਕ ਮੈਂ ਬਾਬਾ ਜੀ ਤੋਂ ਅਚੇਚੇ ਤੌਰ ਤੇ ਖਿਮਾ ਚਾਹਣਾ ਕਿਉਂਕਿ ਮੈਨੂੰ ਬਹੁਤ ਜ਼ਰੂਰੀ ਗੇਮਿਆਂ ਹੁਸ਼ਿਆਰਪੁਰ ਦੇ ਵਿੱਚ ਦੋ ਤਿੰਨ ਚਾਰ ਤੇ ਮੈਂ ਇਸ ਕਰਕੇ ਥੋੜਾ ਜਿਹਾ ਸਮਾਂ ਤੁਹਾਡਾ ਹੋਰ ਲੈਣਾ ਬੋਲਦਿਆਂ ਬਹੁਤ ਗਲਤੀਆਂ ਕਰ ਦਿਆ ਕਰ ਗਿਆ ਹੋਊਗਾ ਚਾਹਿਆਂ ਨੂੰ ਚੰਗੀਆਂ ਮਨਾ ਲੱਗੀਆਂ ਹੋਣਗੀਆਂ ਮੇਰੀ ਝੋਲੀ ਵਿੱਚ ਪਾ ਦੇਣੀ ਅੰਤ ਵਿੱਚ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ